ਬਾਹਰ ਮਾਂਜਾ ਜਿਹਾ ਲਾਵਾਂ, ਨਿਆਣਿਆਂ ਨੇ ਖਲਾਰਾ ਹੀ ਬੜਾ ਪਾਇਆ ਹਨਾ। ਤੇ ਕੰਤਰਾ ਗੋਡੇ ਗੋਡੇ ਗਰਮੀ ਗਰਮੀ ਨੇ ਕੰਮ ਖਾਧੀ।
ਭਾਬੀ ਮਾਂਜਾ ਲਈ ਜਾਨੀ।
ਆਹ ਨਾ ਨਿਆਣਿਆਂ ਨੇ ਖਲਾਰਾ ਜਿਹਾ ਬੜਾ ਪਾਇਆ, ਮੈਂ ਕਿਹਾ ਲਾ ਲਵਾਂ ਥੋੜਾ ਜਿਹਾ।
ਐ ਹਾਂ, ਚਾਰ ਇਕੱਠੇ ਹੋਏ ਆ ਨਾ, ਨਿਆਣੇ ਸਤਾਉਂਦੇ ਬਾਲਾ ਵਾ।
ਹਾਂ, ਕੋਈ ਨੀ, ਨਿਆਣੇ ਇਹੋ ਕੁਛ ਕਰਦੇ ਹੁੰਦੇ। ਲਾ ਲਾ ਮਾੜਾ ਜਿਹਾ।
ਰਹਿਣ ਦੇਣਾ ਦੁਪਹਿਰ ਇੰਨੀ ਦੁਪਹਿਰੇ ਲਾਉਂਦੀ ਇੱਕ ਤੇ ਆਉਣ ਨਹੀਂ ਦਈ ਬੱਤੀ, ਰੋਜ਼ ਖਰਾਬ ਕਰਦੀ ਇੱਥੇ।
ਲਾਈਟ ਬੜੀ ਖਰਾਬ ਕਰਦੀ ਆ। ਮੈਂ ਕਿਹਾ ਪੈਰਾਂ ਨੂੰ ਲੱਗ ਲੱਗ ਕੇ ਨਾ ਨਿਆਣਿਆਂ ਨੇ ਅੰਦਰ ਖੜਨਾ, ਫਿਰ ਜ਼ਿਆਦਾ ਖਲਾਰਾ ਪੈਣਾ।
ਆਹੋ, ਇਹ ਤੇ ਹੈਗਾ ਵਾ।
ਹਾਂ, ਤੁਹਾਡੇ ਨੀ ਦੀਦੀ ਜਾਂਦੀ ਇੱਥੇ ਲਾਈਟ?
ਹੁਣ ਤੇ ਪਤਾ ਨਹੀਂ, ਅੱਗੇ ਨਹੀਂ ਜਾਂਦੀ ਲਾਈਟ, ਮੈਂ ਤੇ ਹੁਣ ਮਗਰੋਂ ਦਾ ਤੇ ਪਤਾ ਨਹੀਂ।
ਸਾਡੇ ਤੇ ਪਤਾ ਨੀ ਕੀ ਸਿਆਪਾ ਹੋ ਗਿਆ, ਕੀ ਨੀ ਔਂਤਰੇ ਬੱਤੀ ਵਾਲੇ, ਮੈਂ ਤਾਂ ਨੀ ਚਿੰਬੜ ਜਾਣ ਨਾਲ ਜਦੋਂ ਤੂੰ ਲਾਈਟ ਕੱਟਦੇ। ਆ ਜਾ।
ਆ ਜਾ ਫਿਰ ਆਪਾਂ ਨਾ ਚੱਲੀਏ ਉਦੋਂ ਬਾਹਰ ਨੂੰ ਮੇਰੇ।
ਕਿੱਥੇ ਜਾਣਾ ਬਾਹਰ?
ਆਪਾਂ ਹਵੇਲੀ ਨੂੰ ਹੋ ਕੇ ਆਈਏ, ਮੈਂ ਤੇਰੇ ਨਾਲ ਗੱਲ ਕਰਨੀ।
ਬਾਹਰ ਤੁਰਨ ਫਿਰਨ ਜਾਣਾ, ਗਰਮੀ ਤੇ ਇੰਨੀ ਦੀਦੀ, ਕਿੱਥੇ ਜਾਣਾ ਈ?
ਆ ਜਾ ਹਵੇਲੀ ਉੱਥੇ ਬਹਿ ਰੱਖਿਆ ਤੂੰ ਮਾਂਜਾ।
ਚਲ ਮੈਂ ਮਾਂਜਾ ਰੱਖ ਆਵਾਂ। ਹੈਂ,
ਬਸ ਟਰੈਕਟਰ ਰੱਖ ਦੇ ਪੁੱਤ, ਬਹਿ ਜਾ ਗਰਮੀ ਚ। ਮੈਂ ਤੇਰੇ ਨਾਲ ਗੱਲ ਕਰਨ ਕਰਨ ਕਰਦੀ ਸੀ।
ਕੀ ਆ, ਸੁੱਕ ਤਾਂ ਹੈਗੀ ਆ?
ਸੌਖੀ ਆ, ਐਂ ਆ ਪਰ ਕੀ ਆ ਮੰਜੀ ਕੱਢ ਲਿਆਈਏ।
ਕਿਉਂ,
ਮੈਂ ਕਿਹਾ ਬਹਿ ਜਾਂਦੀ ਹਾਂ।
ਕੀ ਗੱਲ?
ਕੁਝ ਨੀ, ਐ ਜੋ ਸਹੁਰੇ ਘਰ ਤੈਨੂੰ ਕਿਤੇ ਦੱਸਿਆ ਨੀ ਮੈਂ ਤੇ ਕਦੀ। ਮੈਂ ਚੱਲ ਅੱਜ ਕਰਦੀ ਮੰਮੀ ਕੋਲ ਤੇ ਮੈਂ ਕਦੀ ਕੀਤੀ ਨੀ।
ਹਾਏ ਹਾਏ, ਕੀ ਹੋ ਗਿਆ? ਤੂੰ ਤਾਂ ਮੈਨੂੰ ਟੈਨਸ਼ਨ ਜੀ ਲਾ ਦਿੱਤੀ, ਕੀ ਗੱਲ ਹੋਈ?
ਕੋਈ ਨੀ, ਏਡੀ ਨੀ ਗੱਲ, ਉਹ ਤੇ ਬੈਠ ਕੇ ਦੱਸਦੀ ਹਾਂ। ਮੰਜੀ ਕੱਢ ਲਈ।
ਇੱਥੇ ਆ ਜਾ ਫਿਰ, ਆਪਾਂ ਬਾਹਰ ਬਹੀਏ, ਇੱਥੇ ਤੇ ਗਰਮੀ ਬੜੀ ਹੈ ਨਾ। ਮੈਂ ਤਾਂ ਤੈਨੂੰ ਆਖਿਆ ਘਰੇ ਹੀ ਬੈਠੇ, ਤੂੰ ਆਖੇ ਭਾਬੀ ਤੁਰ ਫਿਰ ਕੇ ਆਉਣੀ।
ਉਹ ਨਾ ਬਾਹਰ ਚੱਲੀਏ ਤੇ ਮੰਮੀ ਨਾਲ ਦੀਦੀ ਨਾਲ ਬੈਠੇ ਸੋ ਨਿਆਣੇ ਵੇਖ ਨਾ ਖੇਡਦੇ ਰਹਿੰਦੇ, ਗਰਮੀ ਚ ਵੀ ਨਹੀਂ ਬਹਿੰਦੇ।
ਅੱਛਾ, ਬੱਚੇ ਆ ਨਾ ਬੇਸਮਝ ਵਾ, ਉਹਨਾਂ ਨੂੰ ਨੀ ਇੰਨਾ ਪਤਾ ਗਰਮੀ ਗੁਰਮੀ ਦਾ ਵੀ ਕੀ ਗਰਮੀ ਕਿੱਦਾਂ।
ਹਾਂ।
ਆ ਮੱਥੇ 'ਚ ਵੱਟ ਲਿਆ ਪਾਵਾ।
ਪੁੱਤ
ਚੱਲ।
ਤੇ ਕਦੇ ਬੱਤੀ ਨਹੀਂ ਆਉਂਦੀ ਹਨਾ।
ਬੜਾ ਸਾਡੇ ਲਾਈਟ ਦਾ ਸਿਆਪਾ ਈ, ਤੁਹਾਡੇ ਵਾਹਵਾ ਆਉਂਦੀ ਰਹਿੰਦੀ?
ਹੁਣ ਕਿਤੇ ਆਉਂਦੀ ਰਹਿੰਦੀ ਸੀ ਤੇ ਆ ਕਣਕਾਂ 'ਚ ਕੱਟਦੇ ਆ, ਹੁਣ ਤੇ ਆਉਂਦੀ ਰਹਿੰਦੀ ਹੈ।
ਅੱਛਾ, ਤੂੰ ਮੈਨੂੰ ਦੱਸ ਨਾ, ਮੈਨੂੰ ਤਾਂ ਭਰਮ ਜਿਹਾ ਲਾਤਾ, ਕੀ ਗੱਲ?
ਹਾਂ। ਗੱਲ ਏਦਾਂ ਹੀ ਆ ਕਿ ਤੈਨੂੰ ਕੀ ਦੱਸਾਂ, ਮੈਂ ਨਾ ਆਈ ਗੁੱਸੇ ਹੋ ਕੇ।
ਕਿਉਂ,
ਮੈਂ ਮਾਤਾ ਕੋ ਨਾ ਨਾਂ ਲਵੀਂ।
ਕਿਹੜੀ ਗੱਲੋਂ ਗੁੱਸੇ, ਕਿਹੜੀ ਗੱਲੋਂ ਕੇ?
ਗੁੱਸੇ ਹੋ ਕੇ ਵੀ ਸੱਸ ਤਾਨੇ ਮਿਹਣੇ ਮਾਰਦੀ, ਮੇਰੇ ਕੀ ਵੱਸ ਵਾ।
ਕਾਹ ਤੋਂ ਤਾਨੇ ਮਿਹਣੇ ਮਾਰਦੀ ਆ?
ਕੁੜੀਆਂ ਦਾ ਕਰਕੇ ਵੀ ਤੇਰੇ ਧੀਆਂ ਵਾ, ਅਸੀਂ ਹੋਰ ਵਿਆਹ ਕਰ ਲੈਣਾ ਵਾ।
ਤੇ ਉਹਨੂੰ ਕਹਿ ਵੀ ਤੂੰ ਨੀ ਕਿਸੇ ਦੀ ਧੀ ਸੀ, ਹੁਣ ਮੇਰੇ ਥੋੜੀ ਵੱਸ ਦੀ ਗੱਲ। ਧੀਆਂ ਪੁੱਤ ਤੇ ਵੇਖ ਪ- ਦੀਦੀ ਕਰਮਾਂ ਦੇ, ਬੰਦੇ ਦੇ ਕਰਮਾਂ 'ਚ ਮਿ- ਹੁੰਦੇ ਆ। ਇਹ ਬੰਦੇ ਦੇ ਕਰਮਾਂ ਨੂੰ ਮਿਲਦੇ ਹੈਂ। ਇਹਦੇ 'ਚ ਹੁਣ ਤੇਰਾ ਕੀ ਕਸੂਰ? ਤੇਰਾ ਕਿਹੜਾ ਜੀ ਨੀ ਕਰਦਾ ਵੀ ਰੱਬ ਤੈਨੂੰ ਜੀ ਨਾ ਦੇਵੇ? ਹੈਂ, ਇਹ ਤੇ ਗਲਤ ਗੱਲ ਆ ਮਾਸੀ ਜੀ ਵਾਸਤੇ।
ਬੜਾ ਹੀ ਲੜੇ ਮੇਰੇ ਨਾਲ, ਬੜਾ ਹੀ ਲੜੇ ਆ ਤੇ ਤਾਂ ਹੀ ਮੈਂ ਆ ਗਈ ਆ ਤੇ ਮੈਂ ਨਾਂ ਨਹੀਂ ਲਿਆ ਕਿਸੇ ਕੋ ਵੀ।
ਅੱਛਾ।
ਹਾਂ, ਮੇਰਾ ਚਿੱਤ ਜਿਹਾ ਨਹੀਂ ਲੱਗਦਾ, ਕਦੀ ਅੰਦਰ ਕਦੀ ਬਾਹਰ।
ਹੂੰ। ਮੈਂ ਓਦਾਂ ਦੀਦੀ ਸੋਚਦੀ ਆ ਵੀ ਜਦ ਅੱਗੇ ਤੇ ਆਉਂਦੇ ਆ ਬੜੇ ਖੁਸ਼-ਖੁਸ਼ ਰਹਿੰਦੇ ਆ, ਐਰਕੀ ਚੁੱਪ-ਚੁੱਪ ਜੇ ਰਹਿੰਦੇ, ਤੇ ਮੈਂ ਸੋਚਿਆ ਖਰੇ ਗਰਮੀ ਗੁਰਮੀ ਆ, ਵੀ ਗਰਮੀ ਨਾਲ ਏਦਾਂ ਹੋ ਜਾਂਦਾ ਤਾਂ ਕਰਕੇ ਏਦਾਂ ਕਰਦੇ। ਤੇ ਮੈਂ ਤਾਂ ਕਰਕੇ ਤੁਹਾਨੂੰ ਜ਼ਿਆਦਾ ਪੁੱਛਿਆ ਨੀ। ਮੈਂ ਤਾਂ ਦੀਦੀ ਚਲੋ ਜਿੰਨੇ ਜੋਗੀ ਆ ਨਾ, ਮੈਂ ਤਾਂ ਬਥੇਰਾ ਕਰ ਲਈ। ਚਲੋ ਮੈਂ ਆਖਦੀ ਚਲ ਘਰੋਂ ਵੀ ਕੰਮ ਕਰਦੀ ਆਈ, ਹੁਣ ਇੱਥੇ ਵਿਚਾਰੀ ਨੇ ਇਹਨੂੰ ਕੰਮ ਡਾਹ ਲੈਣਾ। ਮੈਂ ਦੱਸ।
ਉਹੀ ਨਾ, ਮੈਂ ਤੇ ਆਖਿਆ ਵੀ ਚੱਲ ਮੇਰਾ ਭਰਾ ਆਂਦਾ ਵੀ ਇੱਕ ਕੁੜੀ ਲੈ ਲਓ, ਭਰਜਾਈ ਮੇਰੀ ਆਂਦੀ ਮੈਨੂੰ ਦੇ ਲਓ ਵੀ ਮੇਰੇ ਮੁੰਡੇ ਦੋਵੇਂ, ਤੇ ਦੇਣੀ ਵੀ ਨਹੀਂ ਆਂਦੇ, ਤੇ ਹੁਣ ਬਿਮਾਰ ਹੀ ਤੇ ਦਵਾਈ ਖਣੋ ਨਹੀਂ ਤਾਂ ਹੀ।
ਹਾਂ ਹਾਂ। ਅੱਛਾ। ਆਹੋ, ਤੇ ਮੈਂ ਤੇ ਤੈਨੂੰ ਆਖਿਆ ਮੈਨੂੰ ਦੇ ਦੋ ਕੁੜੀ, ਕੋਈ ਨੀ ਮਹਾਰਾਜ ਅਸੀਂ ਕੁੜੀ ਪਿੱਛੇ ਕੀਤਾ, ਮਹਾਰਾਜ ਨੇ ਕਿੰਨਾ ਕੁ ਦੇਣਾ ਧੀਆਂ ਤੇ ਤੇ ਆਂਦੇ ਕਰਮ ਲਿਖਾ ਕੇ ਆਉਂਦੀਆਂ। ਕਿਤੇ ਕਿ ਜਿੱਥੇ ਰੱਬ ਨੇ ਧੀ ਦਿੱਤੀ ਉੱਥੇ ਬਰਕਤਾਂ ਵੀ ਬਥੇਰੀਆਂ ਪਾਉਂਦਾ ਰੱਬ।
ਬਹੁਤ ਫੋਨ ਕਰਦੇ, ਤੂੰ ਹੀ ਦੱਸ ਮੈਂ ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆਉਂਦੀ।
ਤੇ ਕਮਲਗੇ ਘਰੋਂ ਲਾ ਏਦਾਂ ਰੁੱਸ ਕੇ ਥੋੜੀ ਆਉਣਾ, ਗੁਜ਼ਾਰਾ ਥੋੜੀ ਹੁੰਦਾ, ਘਰ ਛੱਡਿਆ ਥੋੜੀ ਗੁਜ਼ਾਰਾ ਵਾ। ਚੱਲ ਲਾ ਭਾਵੇਂ ਲੱਖ, ਚਲੋ ਜਿੰਨੇ ਜੋਗੀ ਮੈਂ ਤੇਰਾ ਕਰੂੰਗੀ, ਪਰ ਘਰ ਵਰਗੀ ਰੀਸ ਥੋੜੀ ਹੈਗੀ ਆ। ਹੈਂ, ਤੂੰ ਕਾਹਨੂੰ ਘਰ ਛੱਡਣਾ, ਧੀਆਂ ਵਾਲੀ ਆ। ਉਹਨਾਂ ਤੇ ਉਹਨਾਂ ਤੇ ਆਖਣਾ ਸਗੋਂ ਚੰਗਾ, ਜੇ ਕੁੜੀਆਂ ਨੂੰ ਚੰਗਾ ਨਹੀਂ ਸਮਝਦੇ ਤੇ ਉਹਨਾਂ ਤੇ ਆਖਣਾ ਚੰਗਾ ਸਗੋਂ ਗਲੋਂ ਲਹਿ ਗਈ ਕੁੜੀਆਂ ਲੈ ਕੇ। ਹੈਂ, ਇਹੋ ਜਿਹੀ ਮੂਰਖ ਮੱਤ ਤੂੰ ਦੱਸ ਕਿਹੜੀ ਗੱਲੋਂ ਕੀਤੀ? ਤੇ ਕੁੜੀ ਬਿਮਾਰ ਆ ਤੇ ਕੁੜੀ ਨੂੰ ਦਵਾਈ ਨਹੀਂ ਦਵਾਈ?
ਕੀ ਕਰਾਂ ਤੇ ਚੱਪੇ ਘੜੀਆਂ ਨਹੀਂ ਨਾ, ਤਾਂ ਹੀ ਆ ਗਈ। ਦਵਾਈ ਵੀ ਨਹੀਂ ਦਵਾਈ ਮਾੜੀ ਜਿਹੀ ਘਰੋਂ ਆਂਦੇ ਸੀ ਗੋਲੀ ਦੇ ਦੇ, ਜੜੀ ਬੂਟੀਆਂ ਜਿਵੇਂ ਪੁਰਾਣੀਆਂ ਬੁੜੀਆਂ ਕਰਦੀਆਂ।
ਹਾਂ।
ਸੱਸ ਮੇਰੀ ਆਂਦੀ ਬੂਟੀ ਜੀ ਪੁੱਟ ਲਿਆਈ ਸੱਤ ਪੱਤੀ ਜੀ, ਆਂਦੀ ਇਹ ਰਗੜ ਕੇ ਦੇ ਦੇ, ਤੇ ਕੀਤਾ ਕੀ ਆ, ਕਿੱਦਾਂ ਦੇ ਦੇਣੀ ਆ ਵੀ ਇਹਨੂੰ ਆਪੇ ਕੁਛ ਹੋ ਜਾਊਗਾ।
ਅੱਛਾ।
ਹੈਂ।
ਹਾਂ ਨੀ, ਕੁੜੀ ਤਾਂ ਕਿੰਨੀ ਲਿੱਸੀ ਹੋਈ ਤੇ ਐਂ ਤਰ੍ਹਾਂ ਖੱਟਾ ਰੰਗ ਹੋਇਆ ਨਿਆਣੀ ਦਾ। ਮੈਂ ਤੇ ਓਦਾਂ ਵੇਹਨੀ ਆਪਣੇ ਮਨ ਚ ਕਰਦੀ ਆ, ਮੈਂ ਨਾ ਤੇਰੇ ਵੀਰ ਕੋਲ ਵੀ ਰਾਤੀ ਗੱਲ ਕੀਤੀ ਸੀ।
ਹਮ।
ਮੈਂ ਕਿਹਾ ਦੀਦੀ ਆਏ ਆ ਤੇ ਚੁੱਪ ਚੁੱਪ ਜੇ ਰਹਿੰਦੇ, ਨਾ ਕਿਸੇ ਨਾਲ ਗੱਲ ਕਰਦੇ ਨਾ ਬੋਲਦੇ ਆ। ਤੇ ਮੈਂ ਕਿਹਾ ਕੁੜੀ ਵੀ ਲਿੱਸੀ ਹੋਈ ਤੇ ਦੂਜੀ ਵੀ ਲਿੱਸੀ ਹੋਈ। ਮੈਨੂੰ ਆਂਦੇ ਇਹ ਗਰਮੀ ਗੁਰਮੀ ਆ, ਓਦਾਂ ਗਰਮੀ ਗੁਰਮੀ ਨਾਲ ਹੋਣੀ ਆ, ਹੋਰ ਇਹ ਕੀ ਗੱਲ ਹੋਣੀ। ਤੇ ਮੈਂ ਵੀ ਆਖਿਆ ਗਰਮੀ ਕਰਕੇ।
ਚੱਲ ਤੂੰ ਨਾ ਵੀਰ ਕੋ ਨਾ ਗੱਲ ਕਰੀ, ਮਾਤਾ ਕੋ ਤੇ ਬਿਲਕੁਲ ਨਾ ਕਰੀ ਤੂੰ। ਮਾਤਾ ਫਿਰ ਟੈਨਸ਼ਨ ਲੈਂਦੀ, ਹਾਂ, ਫਿਰ ਉਹ ਟੈਨਸ਼ਨ ਲੈਂਦੀ ਆ।
ਨਹੀਂ, ਮਾਤਾ ਨੇ ਤਾਂ ਟੈਨਸ਼ਨ ਬੜੀ ਲੈਣੀ ਆ। ਤੇ ਵੇਖ ਦੀਦੀ, ਜੇ ਤੂੰ ਆਨੀ ਆ ਮੈਂ ਇਹਦੇ ਕੋਲ ਵੀ ਨਾ ਗੱਲ ਕਰਾਂ, ਫਿਰ ਏਦਾਂ ਤੈਨੂੰ ਟੌਰਚਰ ਕਰਨਗੇ, ਕਿੰਨਾ ਕੁ ਚਿਰ ਸਵੇਂਗੀ? ਤੇ ਫਿਰ ਇਹ ਗੱਲ ਤੇ ਇਹਦੇ ਕੋਲ ਕਰਨੀ ਪੈਣੀ।
ਭਾਵੇਂ ਏਦਾਂ ਦੇ ਏਦਾਂ ਤੇ ਗੱਲ ਵਾਜੂਗੀ, ਤੈਨੂੰ ਪਤਾ ਉਹ ਵੀ ਏਦਾਂ ਦੀ, ਉਹ ਆਖਣਗੇ ਹਾਂ ਜਾਂ ਤੇ ਮੈਨੂੰ ਕਹਿ ਦਿੰਦੇ ਸੀ ਦੂਜਾ।
ਨਹੀਂ ਤੇ ਤੂੰ ਹੁਣ ਵੇ ਡਰਦੀ ਆ ਤੇ ਫਿਰ ਸਾਰੀ ਉਮਰ ਹੁਣ ਛਿੱਤਰ ਹੀ ਖਾ ਛੱਡਣੇ ਈ ਉਹਨਾਂ ਕੋਲੋਂ।
ਉਹ ਹੀ ਸੋਚਦੀ ਵੀ ਕੀ ਕਰਾਂ, ਤਾਂ ਹੀ ਤੇ ਮੈਂ ਤੇਰੇ ਨਾਲ, ਮੈਨੂੰ ਕੋਈ ਸਮਝ ਨਹੀਂ ਆਉਂਦੀ ਵੀ ਜੇ ਇਹਨਾਂ ਨੂੰ ਦੱਸਿਆ ਵੀ ਇਹ ਤੇ ਗੱਲ ਵਧੂ, ਰਿਸ਼ਤੇਦਾਰੀ ਚ ਫਿੱਕ ਪਊ।
ਕਿਤੇ ਨੀ ਗੱਲ ਦੀਦੀ ਵੱਧ ਚੱਲੀ, ਚਾਰ ਬੰਦੇ ਲਿਜਾ ਕੇ ਉਹਨਾਂ ਨਾਲ ਗੱਲ ਕਰਦੇ ਆ ਨਾ ਵੀ ਹੁਣ ਕੋਈ ਰੱਬ ਸਾਡੇ ਵੱਸ ਦੀ ਗੱਲ, ਸਾਨੂੰ ਨੀ ਜੀਅ ਕਰਦਾ ਵੀ ਰੱਬ ਜੀ ਦਵੇ। ਇਹ ਕੀ ਤਰੀਕਾ ਥੋੜੀ। ਉਹ ਨੀ ਕਿਸੇ ਦੀ ਧੀ ਸੀ, ਉਹ ਵੀ ਤਾਂ ਕਿਸੇ ਦੀ ਧੀ ਸੀ, ਵਿਆਹ ਕੇ ਆਈ ਆ। ਸ਼ਰਮ ਆਉਣੀ ਚਾਹੀਦੀ ਧੀ ਹੋ ਕੇ ਕਿ ਧੀ ਨੂੰ ਨਫ਼ਰਤ ਕਰਦੀ ਆ। ਹੈਂ, ਧੀਆਂ ਅੱਜ ਕੱਲ੍ਹ ਦੇ ਨਾਲੇ ਵੇਖ ਦੀਦੀ, ਦੁਨੀਆ ਇੰਨੀ ਸਿਆਣੀ ਹੋ ਗਈ, ਧੀਆਂ ਤੇ ਪੁੱਤਾਂ 'ਚ ਫਰਕ ਹੀ ਨਹੀਂ ਸਮਝਦੇ।
ਹਮ।
ਉਹਦੇ ਕੋਈ ਲੋਕੀ ਆਖ ਦਿੰਦੇ ਨਹੀਂ ਰੱਬਾ ਧੀ ਜ਼ਰੂਰ ਦਵੀਂ, ਵੇ ਧੀਆਂ ਨਾਲ ਹੀ ਕਿੰਨੀਆਂ ਸਕੀਰੀਆਂ, ਭੂਆ, ਮਾਸੀ, ਮਾਮੀਆਂ ਸਭ ਧੀਆਂ ਨਾਲ ਹੀ ਆ।
ਵੇ ਹੁਣ ਤੇ ਵੇ ਸੋਚੀਏ ਕਿ ਇੱਕ ਕੁੜੀ ਹੁੰਦੀ, ਦੋ ਤੇ ਕਿਸੇ ਦੇ ਹੁੰਦੀਆਂ ਹੀ ਨਹੀਂ ਗੀਆਂ, ਤੇ ਮਾਸੀ ਦਾ ਤੇ ਰਿਸ਼ਤਾ ਹੀ ਖਤਮ ਹੋ ਗਿਆ।
ਹੁੰਦੀਆਂ ਹੀ ਨਹੀਂ ਆ। ਖਤਮ ਹੋ ਗਿਆ ਰਿਸ਼ਤਾ।
ਹੂੰ
ਹੁਣ ਵੇਖ ਮੇਰੀ ਗੱਲ ਸੁਣ, ਜਿਹਦੇ ਪਹਿਲਾਂ ਮੁੰਡਾ ਹੋ ਜਾਂਦਾ ਉਹ ਤੇ ਊਂ ਆਖ ਦਿੰਦਾ ਨਾ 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 ਨਾ, ਹੁਣ ਕੁੜੀ ਨਹੀਂ ਲੈਣੀ।
ਉਹ ਤੇ ਭੂਆ ਦਾ ਰਿਸ਼ਤਾ ਵੀ ਗਿਆ।
ਭੂਆ ਦਾ ਰਿਸ਼ਤਾ ਵੀ ਗਿਆ ਹੈ। ਰਿਸ਼ਤੇਦਾਰੀਆਂ ਰਹਿ ਕਿਹੜੀਆਂ ਗਈਆਂ ਵਾ? ਐਡੀ ਕੁ ਬੁੱਧੀ ਜਨਾਨੀ, ਮੈਂ ਤੇ ਮਾਸੀ ਜੀ ਨੂੰ ਬਹੁਤ ਚੰਗਾ ਸਮਝਦੀ ਹੁੰਦੀ ਆ ਵੀ ਬੜੀ ਵਧੀਆ ਵਾ।
ਜੇ ਮੁੰਡਾ ਹੀ ਤੇ ਉਹ ਵੀ ਕਹਿ ਦਿੰਦੇ ਨਾ ਇੱਕੋ ਹੀ ਰੱਖਣਾ, ਨਾ ਕੋਈ ਚਾਚੇ ਚਾਚੀ, ਕੋਈ ਰਿਸ਼ਤਾ ਤਾਂ ਨਹੀਂ ਰਹਿ ਗਿਆ ਦੁਨੀਆ ਤੇ। ਹਮ।
ਇਹੀ ਤੇ ਆਪਣੀ ਦੁਨੀਆ ਤੇ ਮਾਰ ਵੱਜਣ ਦਈ ਆ ਨਾ।
ਮੈਂ ਤਾਂ ਤੈਨੂੰ ਦੱਸਾਂ, ਮੇਰੇ ਦਿਲ 'ਚ ਨਹੀਂ ਆਉਂਦਾ ਕਦੀ, ਪਰ ਜਦੋਂ ਇਹ ਏਦਾਂ ਕਰਦੇ ਨਾ ਸਾਰੇ, ਉਦੋਂ ਮੈਨੂੰ ਆਉਂਦਾ।
ਵੇ ਕਮਲਗੇ, ਤੇਰੀਆਂ ਧੀਆਂ, ਤੇਰਾ ਕਿ ਤੈਨੂੰ ਕਿੱਥੋਂ ਆਉਣਾ? ਮੈਨੂੰ ਨੀ
ਤੇ ਮੈਨੂੰ ਕਹਿੰਦਾ ਚੱਲ ਦੋ ਨੇ ਆਪੇ ਦੁੱਖ ਸੁੱਖ ਆਪਸ ਵਿੱਚ ਦੀ ਕਰਨਗੀਆਂ ਭੈਣਾਂ ਭੈਣਾਂ।
ਮੈਂ ਮੈਂ ਤੇ ਆਵੇ ਖਰਪਣ ਆ ਨਾ ਹੁਣ, ਤੇ ਜਦੋਂ ਤੂੰ ਲੈ ਕੇ ਆਉਣੀ ਮੈਨੂੰ ਇਹਦਾ ਮੋਹ ਬੜਾ ਆਉਂਦਾ। ਮੈਂ ਕਈ ਵਾਰੀ ਤੇਰੇ ਵੀਰ ਨੂੰ ਆਨੀ ਆ ਵੀ ਆਪਾਂ ਇਹਨੂੰ ਲੈ ਲਈਏ, ਆਪਾਂ ਲੈ ਲਈਏ, ਆਖ ਦਿੰਦਾ ਵਾ ਲੈ ਉਹਦੀਆਂ ਧੀਆਂ ਉਹ ਦਿੰਦੀ ਏ। ਮੈਂ ਕਈ ਵਾਰੀ ਆਖੂੰਗੀ ਜਾਂ ਫਿਰ ਤੂੰ ਮੈਨੂੰ ਦੇ ਦੇ ਕੁੜੀ, ਦੇ ਦੇ, ਮੈਂ ਲੈ ਲੈਨੀ।
ਨਹੀਂ ਦੋਵੇਂ ਭੈਣਾਂ ਭੈਣਾਂ ਦੁੱਖ ਸੁੱਖ ਸੌ ਕਰਨਗੀਆਂ, ਹੱਛੂ ਨਹੀਂ ਮਰ ਜਾਣੀ।
ਬੜਾ ਦੁੱਖ ਹੁੰਦਾ ਈ।
ਹਾਂ ਉਹੀ ਨਾ, ਜੀ ਚਿੱਤ ਨਹੀਂ ਕਰਦਾ, ਬੱਚਾ ਦਿੱਤਾ ਨਹੀਂ ਜਾਂਦਾ।
ਹੁਣ ਤੂੰ ਸੱਚ ਕਰਕੇ ਜਾ, ਹੁਣ ਦੀਦੀ ਤੂੰ ਹੁਣ ਗੱਲ ਛੇੜੀ ਆ, ਸੱਚ ਕਰਕੇ ਜਾਣੀ। ਹੁਣ ਮੈਂ ਕੱਲੀ ਕੱਲੀ, ਅਸੀਂ ਭੈਣ ਭਰਾ ਵਾਂ, ਮੈਨੂੰ ਬੜਾ ਹੁੰਦਾ ਵੀ ਮੇਰੀ ਵੀ ਭੈਣ ਹੁੰਦੀ ਹਨਾ, ਵੀ ਮੇਰੀ ਵੀ ਭੈਣ ਹੁੰਦੀ, ਮੈਨੂੰ ਫੋਨ ਕਰਦੀ ਵੀ ਮੈਂ ਵੀ ਆਉਣਾ, ਤੂੰ ਵੀ ਆ ਜਾ, ਤੂੰ ਸੌ ਦੁੱਖ ਸੁੱਖ ਕਰਦੀਆਂ।
ਆਹੋ ਤੁਸੀਂ ਮੈਨੂੰ ਕਿੰਨੀ ਵਾਰ ਆਖਿਆ।
ਕਹਿ ਤੇ ਦਿੰਦੇ ਦੋ ਕੁੜੀਆਂ, ਪਰ ਭੈਣਾਂ ਵੀ ਦੀਦੀ ਬੜੀਆਂ ਜ਼ਰੂਰੀ ਹੁੰਦੀਆਂ ਵਾਂ।
ਉਹੀ ਨਾ, ਭਰਾ ਤੇ ਆਪਦੇ ਥਾਂ ਰਿਸ਼ਤਾ ਹੁੰਦਾ ਵਾ, ਵਿਆਹ ਆ ਤੇ ਪਰ ਗਿਆ ਭਰਜਾਈ ਦਾ।
ਹਾਂ, ਪਰ ਗਿਆ
ਕੋਈ ਕਰਮਾਂ ਵਾਲੀਆਂ ਹੁੰਦੀਆਂ ਵੀ ਚੱਲ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਜਿਹੜਾ ਭੈਣਾਂ ਭੈਣਾਂ ਨੇ ਦੁੱਖ ਸੁੱਖ ਵੰਡ ਲੈਣਾ ਨਾ, ਉਹਦੇ ਨਾਲ ਦੀ ਰੀਸ ਨਹੀਂ ਜਿਹੜਾ ਭੈਣਾਂ ਭੈਣਾਂ ਕੋ ਆਪਾਂ ਗੱਲ ਕਰ ਲੈਣੀ।
ਇੱਕੋ ਜਿਹੀਆਂ ਨੀ ਹੁੰਦੀਆਂ। ਚੱਲ ਤੂੰ ਨਾ ਇੰਨੀ ਟੈਨਸ਼ਨ ਨਾ ਲਿਆ ਕਰ, ਕੋਈ ਨੀ ਤੇਰਾ।
ਆਖਦੇ ਵੱਡੀ ਭੈਣ ਦੂਜੀ ਮਾਂ ਹੋ ਜਾਂਦੀ ਆ। ਹੂੰ।
ਹਾਂ, ਨਹੀਂ ਸਹੀ ਗੱਲ, ਤੂੰ ਨਾ ਟੈਨਸ਼ਨ ਨਾ ਲਿਆ ਕਰ, ਮੈਂ ਤੇਰੇ ਵੀਰ ਨਾਲ ਕਰੂੰਗੀ ਗੱਲ। ਤੂੰ ਜਿੰਨਾ ਚਿਰ ਤੇਰਾ ਜੀ ਕਰਦਾ ਰਹਿ, ਕੋਈ ਨੀ ਅਜੇ ਛੁੱਟੀਆਂ ਵਾ, ਕੋਈ ਲੋੜ ਨੀ ਤੈਨੂੰ ਜਾਣ ਦੀ। ਆਪੇ ਵੇਖੀ ਇਹਨਾਂ ਦੀ ਤੇ ਜ਼ਬਾਨ ਬਾਹਰ ਆ ਜਾਣੀ ਕਿ ਜਿੰਨੀ ਅੰਤਰੀ ਗੋਡੇ ਗੋਡੇ ਗਰਮੀ ਪੈਂਦੀ ਤੇ ਕੰਮ ਕਰਨਾ ਪੈਂਦਾ। ਰਮਾਨ ਨਾਲ ਤੂੰ ਕੁੜੀ ਜਾ, ਤੂੰ ਮੈਨੂੰ ਤਾਂ ਦੱਸਿਆ ਨੀ ਪਾਗਲੇ, ਤੇ ਆਪਾਂ ਅੱਜ ਦਵਾਈ ਕੁੜੀ ਦੀ ਲੈ ਆਉਂਦੇ ਜਾ ਕੇ, ਹੈਂ ਕੁੜੀ ਨਿਆਣੀ ਠੀਕ ਹੋਣ ਵਾਲੀ ਬਣਦੀ।
ਤੇ ਆਪਾਂ ਸ਼ਾਮਾਂ ਜਿਹਾਂ ਨੂੰ ਵੇਖਾਂਗੇ, ਲੈ ਆਵਾਂਗੇ।
ਆਹੋ ਚੱਲ ਤੇਰਾ ਵੀਰ ਵੀ ਆਜੂ, ਕੱਦੂ ਕਰਕੇ ਨਾ, ਕੱਦੂ ਡਏ ਕਰਨ, ਰਹਿ ਗਿਆ ਆਪਣਾ ਕਿੱਲਾ ਕੁ ਤੇ ਉਹ ਕਰਕੇ।
ਹੂੰ। ਤੇ ਮੇਰਾ ਚਿੱਤ ਜਿਹਾ ਹੀ ਨਹੀਂ ਰਾਜੀ, ਤਾਂ ਨਹੀਂ ਮੈਂ ਤੇਰੇ ਤੋਂ ਗੱਲ ਕੀਤੀ, ਪਰ ਫਿਰ ਮੈਂ ਕਰਦੀ ਕਰਦੀ
ਨਹੀਂ ਤੇ ਭਾਜੀ ਵੀ ਨੀ ਮੰਨਦੇ, ਭਾਜੀ ਕੁਛ ਨੀ ਆਂਦੇ ਮਾਸੀ ਜੀ ਨੂੰ?
ਨਾ ਕੁਛ ਨਹੀਂ ਆਂਦੇ ਆਂਦੇ ਵੀ ਵੇਖ ਲਾ ਵੀ ਨਹੀਂ ਤੇ ਸਾਨੂੰ।
ਉਹਨਾਂ ਨੂੰ ਵੀ ਨੀ ਸ਼ਰਮ ਆਉਂਦੀ ਵੀ ਮੇਰੀਆਂ ਤਾਂ ਧੀਆਂ ਉਹਨਾਂ ਦੀਆਂ ਤੇ ਚੱਲ ਆਂਦਰਾਂ, ਮਾਸੀ ਜੀ ਦੀ ਤੇ ਚਲੋ ਗੱਲ ਵੱਖਰੀ ਆ, ਸੱਸਾਂ ਮਾਵਾਂ ਤੇ ਕੁਛ ਕਰਦੀਆਂ ਹੀ ਹੁੰਦੀਆਂ ਵਾ, ਹਰੇਕ ਦੀਆਂ ਹੀ ਕਰਦੀਆਂ ਵਾ।
ਹੂੰ। ਵੇਖ ਲਾ ਉਹ ਚੰਗੀਆਂ ਲੱਗਦੀਆਂ ਜੇ ਦੋ ਧੀਆਂ ਆਉਂਦੀਆਂ, ਉਹ ਚੰਗੀਆਂ ਲੱਗਦੀਆਂ, ਆਪਦੀ ਧੀ ਦੇ ਵੀ ਧੀਆਂ ਹੀ ਆ।
ਆਹ ਤੇ ਉਹ ਦੋ ਧੀਆਂ ਫਿਰ ਉਹ ਚੰਗੀਆਂ, ਪੋਤਰੀਆਂ ਮਾੜੀਆਂ ਹੈਂ।
ਉਹ ਉਹ ਚੰਗੀਆਂ ਲੱਗਦੀਆਂ, ਉਹ ਤੇ ਉਹਦੇ ਦੇ ਪੇ ਸਹੁਰੇ ਵੀ ਬੜੇ ਹੀ ਚੰਗੇ, ਬੜਾ ਹੀ ਕਰਦੇ ਕੁੜੀਆਂ ਨੂੰ। ਤੇ ਚੱਲ ਚੰਗਾ
ਇਹ ਨਾ ਤੂੰ ਗੁੱਸਾ ਨਾ ਕਰੀ ਦੀਦੀ, ਇਹ ਤਾਂ ਫਿਰ ਚਾਰ ਬੰਦੇ ਇਕੱਠੇ ਕਰਕੇ ਚੰਗੀ ਧੱਸਣ ਵਾਲੀ ਆ, ਚੰਗੀ ਇਹਦੀ ਰੇਲ ਬਣਾਈ ਹੋਵੇ, ਇਹਦੀ ਅਕਲ ਟਿਕਾਣੇ ਲਿਆਂਦੀ ਹੋਵੇ, ਇਹਨੂੰ ਪਤਾ ਹੋਵੇ ਵੀ ਮੈਂ ਇਹੋ ਜਿਹੇ ਕੰਮ ਕਿਉਂ ਕਰਦੀ ਆ।
ਉਹ ਜਿੰਨਾ ਘਰੇ ਹੋ ਗਈ ਉਹਨਾਂ ਨੂੰ ਨੀ ਫਿਰ ਪੁੱਤ ਚਾਹੀਦਾ, ਅੰਸਾ ਚਾਹੀਦੀ ਹੈ। ਨਾਲੇ ਹੁਣ ਤੇ ਕੋਈ ਫਰਕ ਨਹੀਂ ਰਹਿ ਗਿਆ ਵੀ ਨਾ ਪੁੱਤ ਨੇ ਸੁੱਖ ਦੇਣਾ ਨਾ ਧੀ ਨੇ, ਪੜ੍ਹ ਲਿਖ ਕੇ ਸਾਰੇ ਮੁੰਡਾ ਵੀ ਬਾਹਰ ਜਾਂਦਾ, ਕੋਈ ਫਰਕ ਤੇ ਰਹਿ ਨਹੀਂ ਗਿਆ, ਉਹਦੇ ਬਰੋਬਰ ਤੇ ਕੁੜੀ ਵੀ ਬਾਹਰ ਜਾਂਦੀ ਆ।
ਹਾਂ। ਨਾ ਨਾ।
ਹੂੰ ਕਮਾਈ ਮੁੰਡਾ ਕਰਦਾ, ਕਮਾਈ ਧੀ ਕਰਦੀ ਆ। ਅੱਗੇ ਤਾਂ ਹੁੰਦਾ ਸੀ ਵੀ ਕੰਮ ਅਗਲੇ ਘਰ ਘਲਾ ਦੇਣਾ, ਘਰੇ ਵੜੀ ਰਹਿਣਾ ਕੁੜੀ ਨੇ।
ਵੇਖ ਦੀਦੀ, ਮੁੱਕ ਦੀ ਗੱਲ ਪਤਾ ਕੀ ਆ, ਸੁੱਖ ਏ ਕਰਮਾਂ ਦਾ।
ਨਾ ਪਤਾ ਲੱਗਣਾ ਈ ਧੀ ਨੇ ਦੇਣਾ ਈ, ਨਾ ਪਤਾ ਲੱਗਣਾ ਈ ਪੁੱਤ ਨੇ ਦੇਣਾ। ਸੁੱਖ ਹੀ ਕਰਮਾਂ ਦਾ, ਜੇ ਤੇ ਕਰਮਾਂ 'ਚ ਲਿਖਾਇਆ ਹੀ ਤੇ ਮਿਲ ਜੂਗਾ, ਤੇ ਜੇ ਕਰਮਾਂ 'ਚ ਸੁੱਖ ਨਹੀਂ ਲਿਖਾਇਆ ਤੇ ਭਾਵੇਂ ਪੰਜ- ਦੋ ਹੋ ਜਾਣ ਪੁੱਤ, ਤਿੰਨ ਹੋ ਜਾਣ, ਚਾਰ ਹੋ ਜਾਣ, ਜੋ ਮਰਜ਼ੀ ਔਲਾਦ ਹੋ ਜੇ, ਸੁੱਖ ਤੇ ਕਰਮਾਂ ਦਾ ਹੀ। ਤੇ ਤੂੰ ਬਾਕੀ ਟੈਨਸ਼ਨ ਨਾ ਲਿਆ ਕਰ, ਕੋਈ ਨਹੀਂ, ਤੇਰੇ ਜਿੰਨਾ ਚਿਰ ਜੀ ਕਰਦਾ ਨਾ ਤੂੰ ਰਹਿ ਖਲੋ।
ਜਦੋਂ ਪੜ੍ਹ ਲਿਖ ਗਈਆਂ ਆਪੇ ਕੋ ਬਣ ਗਈਆਂ ਤੇ ਆਪੇ ਇਹਨਾਂ ਦੇ ਅੱਖਾਂ ਖੁੱਲ ਜਾਣੀਆਂ।
ਹਾਂ, ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ, ਮੂਰਖ ਮਤ ਘਰ ਛੱਡਣ ਵਾਲੀ ਨਾ ਕਰੀਂ। ਉਹ ਤੇ ਚਾਹੁੰਦੇ ਫਿਰ ਤੈਨੂੰ ਗਲੋਂ ਲਾਹੁਣਾ। ਕਮਲੀਏ, ਇੱਥੇ ਆ ਕੇ ਬਹਿ ਜਾਏਂਗੀ, ਕਿੱਦਾਂ ਆਪਣੀਆਂ ਧੀਆਂ ਪਾਲੇਂਗੀ, ਕਿੱਦਾਂ ਪੜ੍ਹਾਵੇਂਗੀ, ਹੈਂ? ਉਹ ਤੇ ਮਾੜਾ ਚੰਗਾ ਵਿਆਹ ਲੈਣਗੇ, ਛੱਟਣ ਸ਼ੂਕਰ ਬਥੇਰੀ ਓਦਾਂ ਤੇਰੀ ਸੱਸ ਮੈਂ ਵੇਖੀ, ਚਾਤਰ ਚਲਾਕ ਬਥੇਰੀ।
ਹੂੰ ਬੜੀ ਚੰਟ ਵਾ ਤੇ ਚੰਟੀ ਨਾਲ ਜਿਹੜੀ
ਹਾਂ, ਪਰ ਤੂੰ ਇਹ ਗਲਤੀ ਨਹੀਂ ਕਰਨੀ, ਘਰ ਛੱਡਣ ਵਾਲੀ ਗਲਤੀ ਨਹੀਂ ਕਰਨੀ, ਤੈਨੂੰ ਮੈਂ ਦੱਸਤਾ ਹੀ।
ਉਹ ਨਾ ਮੈਂ ਆ ਤੇ ਗਈ ਨਾ ਗੁੱਸੇ 'ਚ, ਹੁਣ ਮੇਰਾ ਐਂ ਚਿੱਤ ਹੋਰ ਤਰ੍ਹਾਂ ਹੀ ਹੋਈ ਜਾਂਦਾ, ਮੈਂ ਕਾਹਨੂੰ ਆ ਗਈ, ਮੈਂ ਕਿਉਂ ਪੈਰ ਪੁੱਟ ਲਿਆ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਟੈਨਸ਼ਨ ਨਾ ਲੈ, ਤੂੰ ਦਸ ਪੰਦਰਾਂ ਦਿਨ ਰਹਿ, ਕੋਈ ਕੁੜੀ ਦੀ ਆਪਾਂ ਸ਼ਾਮਾਂ ਨੂੰ ਦਵਾਈ ਲੈ ਕੇ ਆਉਣੀ ਆ ਤੇ ਫਿਰ ਆਪਾਂ ਸ- ਭਾਜੀ ਨਾਲ ਕਰਾਂਗੇ ਤੇਰੇ ਘਰ ਵਾਲੇ ਨਾਲ ਗੱਲ, ਉਹਨੂੰ ਸੱਦਾਂਗੇ ਤੇ ਫਿਰ ਕੀ ਤੂੰ ਆਪ ਉਹਦੇ ਉਹ ਹੀ ਤੈਨੂੰ ਲੈ ਕੇ ਜਾਊਗਾ।
ਹਮ, ਆਹੋ।
ਚੱਲ ਤੂੰ ਬਹਿ ਤੇ ਮੈਂ ਨਾ ਡੰਗਰਾਂ ਨੂੰ ਦੋ ਕੁ ਪੱਠੇ ਪਾਵਾਂ, ਚੰਗਾ?
ਚੱਲ ਮੈਂ ਪਾ ਲਾਂ ਫਿਰ, ਗਰਮੀ ਬੜੀ ਹੈ ਨਾ।
ਹਾਂ, ਬਹਿ ਜਾ। ਗਰਮੀ ਬੜੀ ਓ। ਕੋਈ ਨਹੀਂ, ਟੈਨਸ਼ਨ ਨਾ ਲਿਆ ਕਰ ਤੂੰ, ਸਭ ਕੁਝ ਠੀਕ ਹੋ ਜਾਣਾ।
ਹੂੰ ਤੇ
ਤੇ ਘਰ ਨਹੀਂ ਛੱਡਣਾ, ਘਰ ਅਸੀਂ ਕਿਹੜੀ ਗੱਲੋਂ ਛੱਡ ਗਏ ਹੈਂ? ਇਹਨਾਂ ਜੋਗੇ ਛੱਡਣੇ ਘਰ? ਲੈ ਮੈਂ ਪੱਠੇ ਪਾ ਲਾਂ।
ਕੁਤਰਨ ਵਾਲੇ ਨਾ ਪੱਠੇ, ਲਾਈਟ ਨਹੀਂ ਆਉਂਦੀ ਤੇ ਲਾਈਟ ਤੋਂ।
ਲਾਈਟ ਨਹੀਂ ਆਉਂਦੀ, ਮੈਂ ਕਿਹਾ ਥੋੜੇ ਜਿਹੇ ਪਏ ਕੋਈ ਤੂੜੀ ਤੰਦ ਜਦੋਂ ਲਾ ਕੇ ਮਾੜਾ ਮਾੜਾ ਪਾ ਲੈਣੇ, ਫਿਰ ਤੇਰੇ ਵੀਰ ਤੇਰਾ ਆ ਕੇ ਚੋਲੂਗਾ ਨਾ।
ਅੱਛਾ ਅੱਛਾ।
ਹਾਂ, ਬਾਲਟਾ ਜਿਹਾ ਵੇਖ ਕੇ ਤੇ ਮੈਂ ਪਾ ਲੈਣੀ।
ਝੋਨਾ ਤੇ ਘਰੇ ਲੱਗ ਗਿਆ ਨਾ ਆਪਣਾ ਸਾਰਾ ਹੀ।
ਝੋਨਾ ਤੇ ਲੱਗ ਗਿਆ, ਬਸ ਆਹੀ ਰਹਿ ਗਿਆ ਕਿੱਲਾ ਤੇ ਜਿਹੜਾ ਕਰਨ ਦਾ ਏ।
ਹੂੰ।
ਆਵੇ ਕਿੱਧਰ ਲਮਕਣ ਡਿਆ, ਜਾਵੇ ਭੂਈ ਕੋਲ ਬਹਿ ਬਹਿ ਜਾ ਭੂਈ ਕੋਲ।
ਆਉਂਦੇ ਨੀ ਫਿਰ ਕੋਈ ਆਪਣਾ ਕੰਮ ਕਰਨ ਕੋਈ ਨੀ ਕੋਈ?
ਕਿੱਥੇ ਦੀਦੀ ਕੋਈ ਆਉਂਦਾ ਈ ਅੱਜ ਕੱਲ, ਕੰਮ ਕਰਕੇ ਤੇ ਕੋਈ ਵੀ ਨਹੀਂ ਖੁਸ਼ ਹੈਗਾ ਗਾ।
ਆਹੋ ਇਹ ਤੇ ਹੈਗਾ, ਗਰਮੀ ਚ ਤਾਂ ਅਸਲੋਂ ਜਦ ਪੈਸੇ ਬੜੇ ਮੰਗਦੇ।
ਹਾਂ, ਲੋਕੀ ਹੁਣ ਤੇ ਲੋਕੀ ਆਂਦੇ ਵੀ ਸਾਡਾ ਕਰ ਜੋ, ਜੱਟਾਂ ਨੂੰ ਆਂਦੇ ਸਾਡਾ ਕਰ ਜੋ ਆਣ ਕੇ।
ਹੂੰ, ਸਹੀ ਗੱਲ ਆ।
ਹਾਂ,
ਉਹਨਾਂ ਨੂੰ ਤਾਂ ਸਹੂਲਤਾਂ ਹੀ ਬੜੀਆਂ ਦੇਤੀਆਂ ਸਰਕਾਰ ਨੇ ਤੇ ਆਪਾਂ ਨੂੰ।
ਸਹੂਲਤਾਂ ਦੇਤੀਆਂ, ਕੰਮ ਕਰਕੇ ਕਿੱਥੇ ਕੋਈ ਖੁਸ਼। ਬਹਿ ਜਾ ਤੂੰ, ਕੋਈ ਨੀ, ਬਹਿ ਜਾ।
ਜਾਂ ਮੈਂ ਨਾਲ ਨਾ ਕਰਾ ਦੇਣੀ, ਮੈਂ ਕੀ ਕਰਨਾ ਬੈਠੀ ਘਰੋਂ ਵੀ ਕਰਦੀ ਆਈ ਸਬਜ਼ੀ ਸੁਬਜ਼ੀ, ਗਰਮੀ ਬੜੀ ਆ।
ਨਾ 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 ਨਾ, ਕੋਈ ਨੀ, ਫਿਰ ਕੀ ਹੈ, ਦੱਸ ਤੂੰ ਕਦੇ ਕਦੇ ਘਰੇ ਕਿਤੇ ਸੋ ਵਿਹਲੀ ਬੈਠੀ ਆਈ, ਘਰੋਂ ਕਰਦੀ ਚਾਰ ਦਿਨ ਪੇਕਿਆਂ ਘਰੇ ਸੁੱਖ ਲੈਣ ਆਈਦਾ ਵਾ, ਜਾ ਸਾਡੇ ਵਾਂਗੂ ਹੀ ਆ।
ਹੈਂ। ਜਾਂ ਕੋਈ ਨੀ ਗਾ, ਕੋਈ ਨੀ ਉੱਥੇ ਮੈਂ ਕੰਮ ਕਰਦੀ ਆਈ ਭਾਬੀ, ਕੋਈ ਨੀ ਗਾ।
ਕੁਛ ਨੀ ਹੁੰਦਾ, ਮੈਂ ਤੇ ਆਪ ਆਵੇ ਪਿੰਡ ਜਾਵਾਂ ਆਪਣੇ, ਮੈਂ ਨੀ ਕਦੀ ਕੰਮ ਕੁੰਮ ਕੀਤਾ, ਆਪੇ ਕਰਦੀਆਂ, ਉਹ ਤਾਂ ਮੇਰੀਆਂ ਭਰਜਾਈਆਂ ਚੰਗੀਆਂ ਵਾ ਆਪੇ।
ਹਾਂ ਤੇ ਲੈ ਮੇਰੀ ਭਰਜਾਈ ਕਿਤੇ ਮਾੜੀ ਆ ਹੈਂ?
ਚਲੋ ਉਹ ਤੇ ਆਪੋ ਆਪਣੀ ਸੋਚ ਹੁੰਦੀ।
ਮੈਨੂੰ ਆਇਆਂ ਤੋਂ ਹੱਥੀਂ ਚੁੱਕ ਲੈਂਦੀ ਆ ਤੇ ਇੰਨਾ ਚਾਅ ਕਰਦੀ ਆ, ਨਹੀਂ ਤੇ ਕਈ ਵੇਖੀਏ ਤੇ ਚਲੋ ਇਹੀ ਆਖ ਦਈਦਾ ਚੱਲ ਸੁੱਖ ਕਰਮ ਕੀਤਾ ਕੀ ਲਿਖਿਆ ਕਰਮਾਂ, ਚੱਲ ਸੁੱਖ ਮਹਾਰਾਜ ਭਰਜਾਈ ਚੰਗੀ।
ਵੇਖ ਪਰ ਦੀਦੀ, ਜੇ ਮੰਨ ਕੇ ਚੱਲ ਅੱਜ ਅੱਜ ਮੈਂ ਤੇਰੇ ਨਾਲ ਕਰੂੰ ਤੇ ਮੇਰੀਆਂ ਵੀ ਭਰਜਾਈਆਂ ਤੇ ਮੇਰੇ ਨਾਲ ਵੀ ਕੱਲ ਨੂੰ ਆਂਹਦੇ ਹੁੰਦੇ ਜੋ ਬੀਜੇਂਗਾ ਉਹੀ ਵੱਢੇਂਗਾ। ਤੇ ਨਾਲੇ ਘਰੋਂ ਕਰਦੀ ਆਈ, ਇੱਕ ਤੂੰ ਦੁਖੀ ਤੇ ਮੈਨੂੰ ਤੇ ਜਦੋਂ ਆਪਣੀ ਗੱਲ ਦੱਸੀ ਮੈਨੂੰ ਕਿੰਨੀ ਟੈਨਸ਼ਨ ਲੱਗ ਗਈ। ਕੋਈ ਨਹੀਂ, ਤੂੰ ਬਹਿ, ਮੈਂ ਪੱਠੇ ਪਾ ਕੇ ਆਉਣੀ, ਬਹਿ ਜਾ।
ਮੈਂ ਕੋਈ ਨੀ, ਮੈਂ ਥੋੜਾ ਬਹੁਤਾ ਕਰਾ ਦਿੰਦੀ ਕੱਲੀ ਘਰੇ ਵੀ ਸਬਜ਼ੀ ਸੁਬਜੀ ਕੱਲੀ ਧਰਨੀ, ਗਰਮੀ ਬੜੀ ਆ, ਮੈਂ ਕਿਹੜਾ ਬੈਠੀ ਨੇ ਵੱਧ ਜਾਣਾ।
ਨਹੀਂ ਨਹੀਂ, ਬਹਿ ਜਾ, ਕੁਛ ਨਹੀਂ, ਮੇਰੀ ਸੁਣ ਗੱਲ।
ਮੇਰੀ ਸੁਣ ਗੱਲ, ਹੁਣ ਤੂੰ ਆਈ ਆ, ਹੁਣ ਮੈਂ ਆਖਾਂ ਵੀ ਇਹ ਆਈ ਆ, ਮੈਂ ਇਹਨੂੰ ਆਹ ਕੰਮ ਤੇ ਡਾਵਾਂ, ਆਹ ਡਾਵਾਂ, ਤੇ ਜਦੋਂ ਤੂੰ ਚਲ ਗਈ ਕਰਨਾ ਤੇ ਫਿਰ ਮੈਨੂੰ ਹੀ ਪੈਣਾ। ਇਹ ਤੋਂ ਚੰਗਾ ਵੀ ਜੇ-
ਚਲੋ ਤੇ ਆਖੀ ਤੇ ਚੱਲ ਆਏ ਚੱਲ ਜੀ ਇਕੱਠੇ ਹੋਈ ਚੱਲ ਰਲ ਮਿਲ ਕੇ, ਗਰਮੀ ਇੰਨੀ ਮੈਂ ਕਿਹੜਾ ਵੱਧ ਜਾਣਾ।
ਕੁਛ ਨਹੀਂ ਹੁੰਦਾ, ਸਗੋਂ ਜਿੱਦਾਂ ਸਰੀਰ ਗਿੱਝਿਆ ਉਹਨੂੰ ਉਵੇਂ ਚਾਹੀਦਾ ਕਿ ਤੋਰਨਾ, ਮੁੜ ਕੇ ਆਦਤ ਪੈ ਜਾਂਦੀ ਫਿਰ ਦੀਦੀ ਕੰਮ ਨਹੀਂ ਹੁੰਦਾ ਗਾ। ਤੇ ਨਾਲੇ ਤੂੰ ਘਰੋਂ ਕਰਦੀ ਆਈ, ਚਾਰ ਦਿਨ ਸਾਹ ਲੈਣ ਆਈ ਕਰ।
ਹੂੰ ਚਲੋ ਫੁਲਕੇ ਮੰਮੀ ਨੂੰ ਕਹਿ ਦਿਆ ਕਰ ਲਾਗੋਂ ਪਕਾ ਦਿਆ ਕਰ, ਸਾਰੇ ਕਰਦੀ ਰਹਿੰਦੀ ਸਾਰਾ ਦਿਨ।
ਨਹੀਂ ਦੀਦੀ, ਉਹ ਗੰਢਾ ਗੁੰਡਾ ਓਦਾਂ ਚੀਰ ਦਿੰਦੀ ਵਿਚਾਰੀ ਕਿਸੇ ਵੇਲੇ।
ਅੱਛਾ ਅੱਛਾ ਕੰਮ ਕਰ ਦਿੰਦੀ, ਚੱਲ ਫਿਰ ਤੇ।
ਹਾਂ, ਫਿਰ ਬਜ਼ੁਰਗ ਸਰੀਰ, ਮੈਂ ਜ਼ਿਆਦਾ ਕਹਿੰਦੀ ਨੀ ਗੀ, ਆਪ ਹੀ ਕਰ ਲਈਦਾ ਵਾ।
ਆਹੋ ਨਹੀਂ ਜੀ।
ਗਰਮੀ 'ਚ ਤੇ ਆਪਦੀ ਜਾਨ ਨਿਕਲਦੀ ਤੇ ਉਹਦਾ ਸਰੀਰ ਵਡੇਰਾ।
ਹੂੰ ਐਵੇਂ ਇਹੋ ਜਿਹੇ ਭਰਜਾਈਆਂ ਤੇ ਸਾਰਿਆਂ ਦੇ ਘਰ ਨਾ ਤਰ ਜਾਣ ਹੈ, ਕਈ ਵੇਲੇ ਨੱਕ ਦੰਦੀ ਵੱਢਦੀਆਂ।
ਆਪੋ ਆਪਣੇ ਦੀਦੀ ਕਰਮ ਹੁੰਦੇ ਆ
ਤੇ ਮੈਨੂੰ ਤਾਂ ਲੱਗਦਾ ਨੀ ਵੀ ਭਰਜਾਈ ਕਿ ਭੈਣ ਐ ਵਧੀਆ ਦੁੱਖ ਸੁੱਖ ਫੋਲ ਲਈਦਾ, ਨਹੀਂ ਤੇ ਕਿਤੋਂ ਏਦਾਂ ਦਾ ਮਨ ਐ ਉਛਲੀ ਜਾਂਦਾ ਸੀ ਤੇ ਮਨ ਜੇ ਢਿੱਡ ਹੋਰ ਹੌਲਾ ਹੋ ਗਿਆ ਵੀ ਚੱਲ ਦੁੱਖ ਸੁੱਖ ਕਰ ਲਿਆ।
ਹਨਾ। ਆਹ ਜਿਹੜੀ ਮ ਕੋਈ ਨੀ, ਤੂੰ ਟੈਨਸ਼ਨ ਨਾ ਲਿਆ ਕਰ, ਐਵੇਂ ਟੈਨਸ਼ਨ ਲੈਣੀ, ਕੁਛ ਨੀ ਹੁੰਦਾ, ਮਹਾਰਾਜ ਭਲੀਆਂ ਹੀ ਕਰੂਗਾ।
ਆ ਮਾਰਦੀ ਹੈ ਨਾ ਮੱਝ।
ਆ ਵੀ ਮਾਰ, ਦੋਵੇਂ ਮਾਰਦੀਆਂ, ਮੈਂ ਤੇ ਨਾਲ ਪੱਠੇ ਘੱਟ ਪਾਉਣੀ, ਇਹਨੂੰ ਰਹਿਣ ਹੀ ਦਿੰਨੀ।
ਐਵੇਂ ਨਾ ਪੱਠੇ ਇਹਨੂੰ ਨਾ ਗਾੜੀ ਸੁੱਟਿਆ ਕਰ, ਆ ਹੋਈ ਕਈ ਨਾ ਮ- ਬੰਦਿਆਂ ਕੋਈ ਪ- ਮਿਲਦੀਆਂ ਵਾ।
ਇਹ ਤੇ ਮੈਨੂੰ ਵੀਰ ਤੇਰਾ ਵੀ ਗੁੱਸੇ ਹੁੰਦਾ ਏ, ਆਂਦਾ ਇਹਨੂੰ ਨਾ ਤੂੰ ਪੱਠੇ ਪਾਇਆ ਕਰ, ਮੈਂ ਆਪੇ ਪਾ ਲੂੰਗਾ, ਇਹ ਨਾ ਹੋਵੇ ਕਿਸੇ ਦਿਨ ਸੱਟ ਲਵਾ ਕੇ ਤੇ ਬਹਿ ਜਾਂਦੀ ਹੋਵੇ।
ਉਹੀ ਨਾ ਵੀ ਬਾਅਦ ਚੋਂ ਰੋਟੀ ਨਿੱਕੇ ਨਿੱਕੇ ਨਿਆਣੇ ਆ।
ਹਾਂ, ਆ ਇੰਨੇ ਕੋਨੂੰ ਨਾ ਪਾਦਾ ਮਾਸਾ ਕੁ।
ਤੇ
ਫਿਰ ਉਹ ਵੀ ਵਿਚਾਰਾ ਇਕੱਲਾ ਕੀ ਕਰੇ ਤੇ ਕੀ ਨਾ ਕਰੇ, ਫਿਰ ਇੰਨਾ ਕੋਲੋਂ ਕਰ ਕੁਰ ਦਿੰਨੀ ਆ। ਤੇ ਅੱਗੇ ਮੈਂ ਵੀ ਆਈ ਤੇ ਗੋਹਾ ਗੋਹਾ ਢਾਹ ਕੇ ਤੇ ਸੁੱਟ ਗਈ ਆ, ਆ ਫੇਰ ਦੋ ਕੁ ਫੋਸ।
ਹੂੰ ਕੰਮ ਵਾਹਵਾ ਹੀ ਪੈ ਜਾਂਦਾ ਹਨਾ ਫਿਰ ਨਹੀਂ ਨਿਆਣੇ ਵੀ ਸਤਾਉਂਦੇ ਆ ਤੇ।
ਹਾਂ, ਕੀ ਕਰੀਏ, ਹਾਂ ਸਿਰ ਤੇ ਪਈਆਂ ਫਿਰ ਦੀਦੀ ਹੁਣ ਕਰਨੀਆਂ ਹੀ ਪੈਂਦੀਆਂ, ਕਿਹੜਾ ਕਿਸੇ ਸਿਰ ਕੋਈ ਸਹਾਨ ਕਰਨਾ।
ਆਪਾਂ ਨਾ ਫਿਰ ਦਵਾਈ ਦਵਾਉਣ ਜਾਵਾਂਗੀਆਂ ਤੇ ਆਪਾਂ ਮੈਂ ਕੋਈ ਨੀ ਲਾਗੋਂ ਥੋੜਾ ਬਹੁਤਾ ਮੈਂ ਕਰਾ ਦੇਣੀ, ਲਾਗੋਂ ਭਾਂਡੇ ਭੁੰਡੇ ਕੋਈ ਹੈਗੇ ਸਾਫ਼ ਕਰਨ ਵਾਲੇ ਤੇ।
ਹਾਂ ਹਾਂ, ਤੈਨੂੰ ਮੈਂ ਦੀਦੀ ਕਿਹਾ ਨਾ, ਤੂੰ ਕੰਮ ਦੀ ਟੈਨਸ਼ਨ ਨਾ ਲੈ, ਤੂੰ ਆਪਣਾ ਮਨ ਖੁਸ਼ ਰੱਖ, ਆਪਣੀ ਕੁੜੀ ਠੀਕ ਕਰ।
ਹਾਂ
ਤੇ ਮੈਨੂੰ ਤਾਂ ਸਗੋਂ ਤੇਰੇ ਤੇ ਹੁਣ ਗੁੱਸਾ ਆਉਂਦਾ ਵੀ ਤੂੰ ਮੈਨੂੰ ਸਵੇਰ ਦਾ ਦੱਸਿਆ ਨਹੀਂ, ਮੈਂ ਨਿਆਣੀ ਦੀ ਦਵਾਈ ਲਿਆਉਂਦੇ ਜਾ ਕੇ।
ਹਾਂ ਹੀ ਮੈਂ ਕਿਹਾ ਵੀ ਆਖਣਾ ਕੀ ਗੱਲ ਖਰੇ ਤੇ ਦਵਾਈ ਨੀ ਲੈ ਕੇ ਆਈ, ਮਨ ਝੱਕਦਾ ਝੱਕਦਾ ਜਿਹਾ ਸੀਗਾ।
ਕੋਈ ਟੈਨਸ਼ਨ ਨਹੀਂ ਕਿਸੇ ਤਰ੍ਹਾਂ ਦੀ ਵੀ ਲੈਣੀ। ਸੁਣ ਲੈ ਮੇਰੀ ਗੱਲ, ਇਹ ਨਾ ਆਖੀ ਪੈਸੇ ਲੱਗਣਗੇ, ਐ ਹੋਣਗੇ, ਉਹ ਹੋਣਗੇ।
ਚੱਲ ਕੋਈ ਅੱਧਾ ਦੁੱਖ ਤੇ ਮੇਰਾ ਊਂ ਹੀ ਘਟ ਗਿਆ ਜਦੋਂ ਤੁਸੀਂ ਏਦਾਂ ਮੇਰੇ ਨਾਲ ਦੁੱਖ ਸੁੱਖ ਵੰਡਿਆ, ਸੌ ਭਰਜਾਈਆਂ ਵੰਡਣ ਤੇ।
ਵੇਖ, ਜੇ ਤੇਰੀ ਧੀ ਨੂੰ ਦਵਾਈ ਦਵਾਵਾਂਗੇ, ਤੇਰੀਆਂ ਵੀ ਆਂਦਰਾਂ ਸੀਸਾਂ ਦੀ, ਤੇਰੇ ਵੀਰ ਨੂੰ ਰੱਬ ਕਿੰਨਾ ਕੁ ਦਊਗਾ। ਕੁਛ ਨੀ ਕਿਸੇ ਨੂੰ ਦਿੱਤੇ, ਕੁਛ ਨੀ ਥੁੜਦਾ, ਇਹ ਆਪਣਾ ਵਹਿਮ ਹੁੰਦਾ ਵਾ। ਮਹਾਰਾਜ ਕੀਤਾ ਉਹਦੇ ਬਦਲੇ ਆਪਾਂ ਨੂੰ ਕਿੰਨਾ ਕੁ ਦਿੰਦਾ ਵਾ। ਆ ਚੱਲੀਏ ਘਰ, ਆ ਜਾ, ਗਰਮੀ ਬੜੀ ਆ, ਜਾ।
ਚਲੋ ਚੱਲ ਠੀਕ ਆ।
ਫਿਰ ਜੇ ਡੰਗਰ ਚੋਣੇ ਹੋਣਗੇ ਨਾ ਤੇਰੇ ਵੀਰ ਨੇ, ਉਦੋਂ ਨੂੰ ਬਾਲਟੀ ਬੂਲਟੀ ਲਾਗੋਂ ਫੜਾ ਦਾਂਗੇ ਤੇ ਡੰਗਰ ਚੋ ਦੂਗਾ।
ਹਾਂ ਚਲੋ ਚਲ ਕੋਈ ਨੀ, ਉਹੀ ਨਾ ਦੁੱਖ ਸੁੱਖ ਅੱਧਾ ਘਟ ਗਿਆ ਏਦਾਂ ਬੰਦੇ ਦਾ ਮਨ ਨਾ, ਮੇਰਾ ਮਨ ਜਿਹਾ ਅੰਦਰ ਹੀ ਬੈਠੀ ਕਰਾਂ ਕਿ ਨਾ ਕਰਾਂ, ਪਰ ਮਨ ਨਹੀਂ, ਮੈਂ ਕਿਹਾ ਚੱਲ ਗੱਲ ਕਰਕੇ ਵੀ ਕੋਈ ਗੱਲ ਕਰੂੰ ਤੇ ਫੇਰ ਹੀ ਆ।
ਟੈਨਸ਼ਨ ਨਾ ਲਿਆ ਕਰ, ਚੰਗਾ? ਆ ਖੁਸ਼ ਰਿਹਾ ਕਰ। ਜਿਹੜੀ ਜਿਹੜੀ ਗੱਲ ਮਨ 'ਚ ਰੱਖੀਏ ਨਾ।
ਭਾਬੀ ਵੇਖ ਲਾ ਉਹ ਤੂੰ ਕਿੰਨੀ ਚੰਗੀ ਆ, ਜੇ ਕਈਆਂ ਲਈ ਵੇਖੀਏ ਕਹਿ ਦਿੰਦੇ ਨੇ ਨਨਾਣ ਬੂਹਾ ਤੇ ਚੜ ਜਾਂਦੀ ਤੇ ਭਰਜਾਈਆਂ ਨੱਕ ਬੂ, ਪਰ ਮੈਨੂੰ ਯਕੀਨ ਨਹੀਂ ਆਉਂਦਾ ਤੇਰੇ ਵਰਗੀਆਂ ਭਰਜਾਈਆਂ ਹੋਣ ਤੇ ਘਰ ਨਾ ਤਰ ਜਾਣ।
ਆ ਕਮਲੀ ਨਾ ਹੋਵੇ ਤੇ। ਨਹੀਂ ਨਹੀਂ, ਤੂੰ ਪਰ ਮੇਰੀ ਨਨਾਣ ਸੋਹਣੀ।
ਇੰਨਾ ਤੇ ਮੇਰੀ ਮਾਂ ਨੀ ਦੁੱਖ ਸੁੱਖ ਵੰਡਦੀ, ਚੁੱਪ ਰਹਿੰਦੀ, ਜਿੰਨਾ ਤੂੰ ਮੇਰੇ ਨਾਲ ਵੰਡ ਲੈਂਦੀ, ਮੇਰਾ ਢਿੱਡ ਹੌਲਾ ਹੋ ਗਿਆ ਜੇ ਮਨ ਨੂੰ।
ਵੇਖ ਦੀਦੀ, ਦੁਨੀਆ ਤੋਂ ਕੀ ਲੈ ਜਾਣਾ, ਤੇਰੇ ਨਾਲ ਮੈਂ ਲੜੂੰ, ਤੂੰ ਮੇਰੇ ਨਾਲ ਲੜੇਂਗੀ। ਚਾਰ ਦਿਨ ਤੂੰ ਆਉਣੀ ਆ, ਕੋਈ ਆਸ ਉਮੀਦ ਤੇ ਹੀ ਆਉਣੀ ਵੀ ਮੈਂ ਆਪਣੇ ਭੈਣ ਭਰਾਵਾਂ ਕੋਲ ਜਾਵਾਂ। ਮੈਂ ਐਵੇਂ ਤੇਰੇ ਨਾਲ ਲੜੀ ਜਾਵਾਂ, ਕੀ ਫਾਇਦਾ? ਐਵੇਂ ਦੀਆਂ ਗੱਲਾਂ ਨਾ ਕਰਿਆ ਕਰ ਕਮਲੀ ਜੀ। ਆ ਚੱਲੀਏ ਘਰ।
ਤੂੰ ਬਸ ਮੇਰਾ ਇੱਕੋ ਗੱਲ ਮੇਰੀ ਮੰਨਣੀ ਆ, ਖੁਸ਼ ਰਹਿਣਾ ਵਾ, ਜਿੰਨੀ ਜੋ ਦਵਾਈ ਬੂਟੀ ਆਊਗੀ ਆਪਾਂ ਅਰਪਣ ਨੂੰ ਦਵਾਵਾਂਗੇ। ਤੇ ਕੋਈ ਨੀ, ਦਸ ਪੰਦਰਾਂ ਦਿਨ ਰਹਿ, ਉਹਨਾਂ ਨਾਲ ਵੀ ਗੱਲ ਕਰ ਲਾਂਗੇ, ਵੇਖੀ ਕਿੱਡੇ ਸਿੱਧੇ ਹੁੰਦੇ।
ਚੱਲ ਕੋਈ ਨੀ ਮੈਂ।
ਆ ਜਾ ਚੱਲੀਏ ਘਰ। ਆ ਵੇ ਤੇਰੇ ਮਗਰ ਕਿੱਧਰ ਫਸ ਗਿਆ ਈ।
ਅਰੇ ਇਹਨਾਂ ਨੂੰ ਕਿੰਨਾ ਚਿਰ ਇੱਕ ਤੇ ਦੀਦੀ ਪਾਥੀਆਂ ਪੂਥੀਆਂ ਦਾ ਬੜਾ ਔਖਾ ਹੁੰਦਾ, ਮੰਮੀ ਵੀ ਨੀ ਸਰੀਰ ਠੀਕ ਕੋਈ ਤੇ ਮੈਂ ਕੁੜੀ ਲੱਗਿਆ ਨੀ ਤੇ ਪਾਥੀਆਂ ਪੂਥੀਆਂ ਪੱਥੀਆਂ ਨੀ ਜਾਂਦੀਆਂ ਤੇ ਮੈਂ ਵੀ ਨੀ ਫਿਰ ਜ਼ਿਆਦਾ ਚੁੱਲ੍ਹਦੀ ਰਹਿੰਦੀ। ਨਹੀਂ ਚੱਲਣਾ ਕਰੋ ਦੀਦੀ, ਗਰਮੀ ਬੜੀ ਹਾਂ ਹਾਂ ਨਿੱਕੇ ਬੰਦੇ ਨੂੰ ਸਾਰਾ ਸੌ ਹੱਥੀਂ ਤੁਰਿਆ ਜਾਂਦਾ ਕੰਮ।
ਚਲ ਕੋਈ ਨੀ, ਮਾਸਾ ਰੇਤ ਪਾ ਕੇ ਜਿਹਨੂੰ ਆਪੇ ਠੀਕ ਹੁੰਦਾ ਵਾ ਇਸ ਤਰ੍ਹਾਂ ਕੰਮ ਤਾਂ। ਗੁਰਪ੍ਰੀਤ, ਚੱਲ ਪਾਣੀ ਲਿਆਵਾਂ, ਪਾਣੀ ਪੀਣਾ?
ਮੈਂ ਲਿਆਉਣੀ, ਤੂੰ ਬਹਿ ਜਾ, ਮੈਂ ਕਿਹੜਾ ਕੋਈ ਨੀਗਾ ਖੁਰ ਲਿਆਉਣੀ ਪਾਣੀ।
ਨਹੀਂ ਕੋਈ ਨੀ, ਮੈਂ ਲੈ ਆਉਣੀ ਆ।